ਦਲੀਪ ਕੌਰ ਟਿਵਾਣਾ ਦਾ ਨਾਵਲ ਹੈ ਦੂਸਰੀ ਸੀਤਾ ਕਾਂਡ ਚਾਰ। ਹਾਏ ਮਾਂ! ਖਿੰਡਦੇ ਹੱਡਾਂ ਤੇ ਪਾਟਦੇ ਸਿਰ ਨਾਲ ਅੱਖਾਂ ਉਘੇੜ ਕੇ ਆਲੇ-ਦੁਆਲੇ ਝਾਕਦਿਆਂ ਸੀਤਾ ਨੇ ਕਿਹਾ। ਹਨੇਰਾ ਜਿਹਾ ਕੋਠਾ, ਹੇਠਾਂ ਪਰਾਲੀ ਵਿਛੀ ਹੋਈ, ਕੀਲੇ ਨਾਲ ਧੁਆਂਖੀ ਹੋਈ ਲਾਲਟੈਨ, ਕਦੇ ਮੀਂਹ ਵੇਲੇ ਛੱਤ ਚੋ ਕੇ ਕੰਧਾਂ ਉੱਤੇ ਪਈਆਂ ਘਰਾਲਾਂ, ਖੂੰਜੇ ਵਿੱਚ ਇੱਕ ਰੂੜਾ ਘੜਾ, ਕੋਲ ਤਿੰਨ ਚਾਰ ਅਣਘੜ ਜਿਹੇ ਕੱਚ ਦੇ ਗਲਾਸ ਤੇ ਦੇਸੀ ਸ਼ਰਾਬ ਦੀਆਂ ਦੋ ਖਾਲੀ ਬੋਤਲਾਂ। ਇੱਕ ਪਾਸੇ ਕੰਧ ਨਾਲ ਖੜ੍ਹੀ ਅੱਧ-ਬੁਣੀ ਮੰਜੀ, ਜਿਸ ਦੇ ਪਾਵੇ ਉੱਤੇ ਇੱਕ ਮੈਲੀ ਜਿਹੀ ਖੇਸੀ ਪਈ ਸੀ। ਸੀਤਾ ਬੰਦ ਦਰਵਾਜ਼ੇ ਦੀਆਂ ਝੀਥਾਂ ਵਿੱਚੋਂ ਆਉਂਦੀ ਚਾਨਣ ਦੀ ਲੀਕ ਵੱਲ ਝਾਕੀ ਤੇ ਕੁਝ ਯਾਦ ਕਰਨ ਦੀ ਕੋਸ਼ਿਸ਼ ਕੀਤੀ। ਧੰਦਕ ਕੇ ਆਲੇ-ਦੁਆਲੇ ਵੇਖਿਆ ਤੇ ਉੱਠ ਬੈਠੀ। ਛਾਤੀ ਤੋਂ ਪਾਟੀ ਕੁੜਤੀ ਉੱਤੇ ਚੁੰਨੀ ਠੀਕ ਕੀਤੀ ਤੇ ਉਸ ਨੂੰ ਚੱਕਰ ਜਿਹਾ ਆ ਗਿਆ। ਉਸਨੇ ਸਰਕ ਕੇ ਕੰਧ ਨਾਲ ਢੋਅ ਲਾ ਲਈ। ਅੱਖਾਂ ਡੁਬਡੁਬਾ ਆਈਆਂ। ਧਰਤੀ ਤੇ ਹੱਥ ਲਾ ਕੇ ਉੱਠੀ। ਥਿੜਕਦੇ ਡੋਲਦੇ ਕਦਮਾਂ ਨਾਲ ਬੂਹੇ ਤੱਕ ਗਈ। ਧੱਕ ਕੇ ਵੇਖਿਆ, ਬਾਹਰੋਂ ਬੰਦ ਸੀ। ਝੀਥਾਂ ਵਿੱਚੋਂ ਝਾਕੀ, ਬਾਹਰ ਖੇਤ ਦਿਸੇ। ਹਰੇ ਭਰੇ ਖੇਤਾਂ ਵਿੱਚ ਦੀ ਇੱਕ ਪਹੀ ਪਿੰਡ ਵੱਲ ਨੂੰ ਜਾਂਦੀ ਸੀ। ਦੂਰ ਪਰੇ ਪਿੰਡ ਸੀ, ਜਿੱਥੋਂ ਕੁੱਤਿਆਂ ਦੇ ਭੌਂਕਣ ਦੀ ਡੂੰਘੀ ਜਿਹੀ ਆਵਾਜ਼ ਆ ਰਹੀ ਸੀ। ਇਹ ਤਾਂ ਕੋਈ ਹੋਰ ਹੀ ਪਿੰਡ ਸੀ। ਮੈਂ ਕਿੱਥੇ ਆਂ? ਉਸਨੇ ਬੌਂਦਲੀ ਜਿਹੀ ਨੇ ਸੋਚਿਆ। ਇੰਨੇ ਨੂੰ ਬਾਹਰ ਪੈੜ ਚਾਲ ਹੋਈ। ਸੀਤਾ ਸਹਿਮ ਕੇ ਦਰਵਾਜ਼ੇ ਤੋਂ ਪਿਛਾਂਹ ਹਟ ਗਈ। ਬਾਹਰ ਜੰਦਰੇ ਨੂੰ ਕੋਈ ਕੁੰਜੀ ਲਾ ਰਿਹਾ ਸੀ। ਸੀਤਾ ਦਾ ਦਿਲ ਤੇਜ਼-ਤੇਜ਼ ਧੜਕ ਰਿਹਾ ਸੀ। ਘਬਰਾ ਕੇ ਉਸਨੇ ਘੜੇ ਕੋਲ ਪਈ ਸ਼ਰਾਬ ਦੀ ਖਾਲੀ ਬੋਤਲ ਚੁੱਕ ਲਈ। ਦੋਵਾਂ ਹੱਥਾਂ ਵਿੱਚ ਬੋਤਲ ਨੂੰ ਗਲ ਤੋਂ ਫੜੀ ਸਾਹ ਰੋਕ ਕੇ ਉਹ ਖੜੋ ਗਈ। ਸੋਚਿਆ, ਜਿਹੜਾ ਵੀ ਹੋਏਗਾ ਸਿਰ ਪਾੜ ਦੇਣਾ। ਰਾਤ ਢਾਹ ਢਾਹ ਕੇ ਮੂੰਹ 'ਚ ਸ਼ਰਾਬ ਪਾਈ ਰੁੱਝ ਜਾਣਿਆ ਦੈਂਤਾਂ ਨੇ। ਦਰਵਾਜ਼ਾ ਖੁੱਲ੍ਹਿਆ, ਭਾਰੀ ਜਿਹੀ ਇੱਕ ਹੱਥ ਤੀਵੀਂ ਦਾ ਡੋਲੂ ਫੜੀ ਉਹ ਅੰਦਰ ਲੰਘ ਆਈ। ਪਲ ਦੇ ਪਲ ਨਾਲ ਉਹ ਹੈਰਾਨ ਹੋ ਕੇ ਇੱਕ ਦੂਜੀ ਵੱਲ ਵੇਖਦੀਆਂ ਰਹੀਆਂ। ਡਰ ਨਾ ਲੈ, ਚਾਹ ਪੀ ਘੁੱਟ। ਬੂਹਾ ਥੋੜ੍ਹਾ ਜਿਹਾ ਭੇੜਦੀ ਡੋਲੂ ਉਸਦੇ ਕੋਲ ਰੱਖਦੀ ਹੋਈ ਦਿਆਲੋ ਬੋਲੀ। ਸੀਤਾ ਉਸੇ ਤਰ੍ਹਾਂ ਖੜ੍ਹੀ ਬਿਟ-ਬਿਟ ਉਸ ਵੱਲ ਝਾਕਦੀ ਰਹੀ। ਦਿਆਲੋ ਨੇ ਘੜੇ ਵਿੱਚੋਂ ਪਾਣੀ ਪਾ ਕੇ ਕੋਲ ਪਿਆ ਗਲਾਸ ਧੋਤਾ ਤੇ ਡੋਲੂ ਵਿੱਚੋਂ ਚਾਹ ਪਾਉਂਦੀ ਬੋਲੀ, ਤੂੰ ਇਹਨਾਂ ਦੇ ਕਿਵੇਂ ਧੱਕੇ ਚੜ੍ਹ ਗਈ ਨਕਰਮਣੇ? ਸੀਤਾ ਅਜੇ ਵੀ ਚੁੱਪ ਸੀ। ਲੈ ਚਾਹ ਫੜ। ਦਿਆਲੋ ਨੇ ਉਸਦੇ ਹੱਥੋਂ ਬੋਤਲ ਫੜ ਚਾਹ ਦਾ ਗਲਾਸ ਅੱਗੇ ਕਰਦੀ ਨੇ ਕਿਹਾ। ਨਾ, ਸੀਤਾ ਨੇ ਸਿਰ ਮਾਰਿਆ ਤੇ ਉੱਥੇ ਹੀ ਭੁੰਜੇ ਬੈਠ ਗਈ। ਗੋਡਿਆਂ 'ਚ ਸਿਰ ਦੇ ਲਿਆ। ਤੇਰੀ ਸ਼ਕਲ ਦੇਖ ਕੇ ਮੈਨੂੰ ਬਲਾ ਹੀ ਤਰਸ ਆਉਂਦਾ। ਤੂੰ ਚਾਹ ਦੀ ਘੁੱਟ ਪੀ ਕੇ ਤਕੜੀ ਹੋ, ਫੇਰ ਦੇਖਾਂਗੇ ਕੀ ਕਰੀਏ। ਭਲਕੇ ਉਸਨੇ ਆ ਜਾਣਾ, ਫੇਰ ਕੁਛ ਨਹੀਂ ਹੋਣਾ, ਦਿਆਲੋ ਕਹਿੰਦੀ ਗਈ। ਸੀਤਾ ਪਾਟੀਆਂ-ਪਾਟੀਆਂ ਨਜ਼ਰਾਂ ਨਾਲ ਉਸ ਵੱਲ ਵੇਖਦੀ ਰਹੀ। ਉਹ ਧੂਰੀਓਂ ਮਾਘੀ ਨੂੰ ਲੈਣ ਗਿਆ, ਉਹੀ ਇਹਨਾਂ ਦੀਆਂ ਮਾਰਾਂ ਸਾਂਭਦਾ ਤੇ ਗਾਹਾਂ ਤੋਰਦਾ। ਮੈਂ ਤਾਂ ਬਥੇਰਾ ਆਖਦੀ ਆਂ ਵੀ ਛੱਡ ਦੇ ਇਹ ਕੰਮ, ਰੱਬ ਦਿਆਂ ਧੱਕਿਆਂ ਹੋਇਆਂ ਕਿਸੇ ਦਿਨ ਇਹ ਸਾਰੀਆਂ ਤੇਰੇ ਅੱਗੇ ਆਉਣਗੀਆਂ, ਪਰ ਮਾੜੀਆਂ ਧਾਤਾਂ ਕਾਹਨੂੰ ਜਾਂਦੀਆਂ ਨੇ, ਨਾਲੇ ਰੁੜ ਜਾਣੇ ਮੇਲੀ ਗੇਲੀ ਨੀ ਨਾ ਪਿੱਛਾ ਛੱਡਦੇ। ਦਿਆਲੋ ਆਪ ਮੁਹਾਰੇ ਹੀ ਬੋਲੀ ਜਾ ਰਹੀ ਸੀ। ਇਹ ਕਿਹੜਾ ਪਿੰਡ ਹੈ? ਸੀਤਾ ਨੇ ਉਖੜੀ ਆਵਾਜ਼ ਨਾਲ ਪੁੱਛਿਆ। ਦਿਆਲੋ ਜਰਾ ਕੁ ਝਿਜਕੀ ਤੇ ਕੁਝ ਸੋਚ ਕੇ ਬੋਲੀ, ਤੈਂ ਪਿੰਡ ਤੋਂ ਕੀ ਲੈਣਾ? ਮੈਂ ਤਾਂ ਆਪ ਇਸ ਰੁੜ ਜਾਣੇ ਪਿੰਡ ਦਾ ਨਾਂ ਨਹੀਂ ਸੀ ਸੁਣਿਆ ਕਦੇ। ਡਰਾਈਵਰ ਸੀ ਤੇ ਸਾਡੇ ਪਿੰਡ ਕੋਲ ਦੀ ਲੰਘਦਾ ਹੁੰਦਾ ਸੀ। ਉਦੋਂ ਮੇਰੀ ਅਕਲ ਤੇ ਖਬਰ ਨਹੀਂ ਕੀ ਪਰਦਾ ਪੈ ਗਿਆ, ਗੱਲਾਂ 'ਚ ਆ ਗਈ। ਲਿਆਇਆ ਤਾਂ ਮੈਨੂੰ ਵੀ ਖਬਰੇ ਪਲੇਗ ਪੈਣਾ ਗਾਹਾਂ ਤੋਰਨ ਲਈ ਹੋਈ ਸੀ, ਫਿਰ ਖਬਰੇ ਕੀ ਚਿੱਤ 'ਚ ਆ ਗਈ, ਆਪਣੀ ਪਹਿਲਾਂ ਵਾਲੀ ਤੀਵੀਂ ਗਾਹਾਂ ਤੋਰਤੀ ਤੇ ਮੈਨੂੰ ਰੱਖ ਲਿਆ। ਉਹ ਵੀ ਐਵੇਂ ਕਿਵੇਂ ਆਈ ਹੋਣੀ ਹੈ ਵਿਚਾਰੀ। ਮੈਂ ਤਾਂ ਪਛਤਾਨੀ ਆ ਕਿਹੜੇ ਵੇਲੇ ਘਰੋਂ ਪੈਰ ਪੁੱਟ ਲਿਆ। ਆਖਦੀ ਦਿਆਲੋ ਨੇ ਜਦੋਂ ਧਿਆਨ ਨਾਲ ਸੀਤਾ ਵੱਲ ਵੇਖਿਆ, ਉਹ ਘਬਰਾ ਜਿਹੀ ਗਈ। ਸ਼ਾਇਦ ਉਸ ਨੂੰ ਖਿਆਲ ਆ ਗਿਆ ਸੀ ਕਿ ਸ਼ੇਰਾ ਇਸ ਤੀਵੀਂ ਨੂੰ ਘਰ ਰੱਖ ਕੇ ਮੈਨੂੰ ਗਾਹਾਂ ਵੀ ਤੋਰ ਸਕਦਾ ਹੈ, ਏਡੀ ਸੋਹਣੀ ਜੋ ਸੀ। ਨੇੜੇ ਹੁੰਦੀ ਬੋਲੀ, ਤੂੰ ਆਪਣੀ ਮਰਜ਼ੀ ਨਾਲ ਤਾਂ ਨਹੀਂ ਆਈ ਨਾ? ਨਹੀਂ, ਸੀਤਾ ਨੇ ਰੋਣ ਹੱਕੇ ਹੋ ਕੇ ਕਿਹਾ। ਮੈਨੂੰ ਤਾਂ ਤੇਰੀ ਸ਼ਕਲ ਦੇਖ ਕੇ ਪਤਾ ਲੱਗ ਗਿਆ ਸੀ ਵੀ ਰੁੜ ਜਾਣਿਆਂ ਨੇ ਇਸ ਨਾਲ ਤਾਂ ਕੋਈ ਦਗਾ ਕੀਤਾ। ਤੂੰ ਚਾਹ ਪੀ, ਆਪਾਂ ਫੇਰ ਸੋਚਦੇ ਆਂ। ਆਖਦੀ ਦਿਆਲੋ ਆਪਣੇ ਹੱਥਾਂ ਦੀਆਂ ਉਂਗਲਾਂ ਮਰੋੜਨ ਲੱਗੀ। ਸੀਤਾ ਨੇ ਗਾੜ੍ਹੀ ਗੁੜ ਦੀ ਠੰਡੀ ਚਾਹ ਦੀਆਂ ਦੋ ਘੁੱਟਾਂ ਪੀ ਕੇ ਗਲਾਸ ਪਰਾਂ ਰੱਖ ਦਿੱਤਾ। ਟੱਪ ਟੱਪ ਉਸਦੇ ਹੰਝੂ ਕਿਰ ਪਏ। ਰੋ ਨਾ ਤੂੰ, ਦੱਸ ਆਪਾਂ ਕੀ ਕਰੀਏ? ਦਿਆਲੋ ਨੇ ਨੇੜੇ ਹੋ ਕੇ ਉਸਦੇ ਮੋਢੇ ਤੇ ਹੱਥ ਧਰਦੀ ਨੇ ਪੁੱਛਿਆ। ਸੀਤਾ ਬੌਂਦਲਿਆਂ ਵਾਂਗ ਉਸ ਵੱਲ ਝਾਕਦੀ ਰਹੀ। ਦਿਆਲੋ ਉਸਦੇ ਮੂੰਹ ਵੱਲ ਦੇਖਦੀ ਕੁਝ ਸੋਚਦੀ ਰਹੀ। ਫਿਰ ਉੱਠੀ, ਕੋਠੇ ਤੋਂ ਬਾਹਰ ਆ ਕੇ ਕਿੰਨਾ ਚਿਰ ਟਿਊਬਵੈੱਲ ਕੋਲ ਖੜੀ ਡੱਕੇ ਨਾਲ ਆਪਣੇ ਦੰਦ ਖੁਰਚਦੀ ਰਹੀ। ਫਿਰ ਕੁਝ ਸੋਚ ਕੇ ਕੋਠੇ ਦੇ ਮਗਰ ਗਈ। ਮਗਰਲੀ ਬਾਰੀ ਦੀਆਂ ਸੀਖਾਂ ਨੂੰ ਹੱਥ ਪਾ ਕੇ ਹਲੂਣਿਆ, ਘੁਣ ਖਾਧੀ ਬਾਰੀ ਡੱਕ-ਡੱਕ ਹਿੱਲੀ। ਦਿਆਲੋ ਮੁੜ ਕੋਠੇ ਦੇ ਅੰਦਰ ਆ ਗਈ।
ਇਉਂ ਕਰੀਂ, ਦਿਨ ਛਿਪੇ ਆਹ ਬਾਰੀ ਉਖੇੜ ਕੇ ਲੰਘ ਜੀਂ, ਮਾੜਾ ਜਿਹਾ ਜ਼ੋਰ ਲਾਇਆ ਨਿਕਲ ਜੂ, ਘੁਣੇ ਦੀ ਖਾਧੀ ਪਈ ਐ। ਦਿਆਲੋ ਬਾਰੀ ਵੱਲ ਹੱਥ ਕਰਕੇ ਬੋਲੀ। ਸੀਤਾ ਨੂੰ ਜਿਵੇਂ ਕੁਝ ਸਮਝ ਨਾ ਲੱਗੀ। ਆ ਜਾ ਦਿਖਾਵਾਂ ਡੰਡੀ, ਇਸ ਡੰਡੀ ਨੂੰ ਪੈ ਜੀਂ, ਦੋ ਕੋਹ ਤੇ ਐ ਟੇਸਣ, ਉੱਥੋਂ ਰੇਲ ਚੜ੍ਹ ਜੀਂ। ਆਖਦੀ ਦਿਆਲੋ ਮੁੜ ਕੋਠੇ ਤੋਂ ਬਾਹਰ ਨਿਕਲੀ। ਸੀਤਾ ਮਗਰ ਜਾਣੋਂ ਝਿਜਕੀ। ਕੋਈ ਨਾ ਆ ਜਾ, ਮੱਕੀ ਖੜ੍ਹੀ ਐ, ਸਿਰ ਤੋਂ ਉੱਚੀ ਐ, ਕਿਸੇ ਨੂੰ ਨਹੀਂ ਪਤਾ ਲੱਗਣਾ, ਨਾਲੇ ਇਹ ਆਪਣੇ ਹੀ ਖੂਹ ਐ, ਓਪਰਾ ਨਹੀਂ ਇੱਥੋਂ ਕੋਈ ਆਉਂਦਾ। ਸੀਤਾ ਦਿਆਲੋ ਦੇ ਮਗਰ ਕੋਠੇ ਤੋਂ ਬਾਹਰ ਨਿਕਲੀ। ਉਸ ਨੂੰ ਆਪਣੇ ਕਦਮ ਡੋਲਦੇ ਜਾਪੇ। ਕੋਠੇ ਦੇ ਬਾਹਰ ਟਿਊਬਵੈੱਲ ਸੀ, ਪਰ੍ਹਾਂ ਬੰਬੇ ਦਾ ਪਾਣੀ ਡਿੱਗਣ ਲਈ ਔਲੂ ਸੀ, ਜਿਸ ਵਿੱਚ ਗੰਧਲਾ ਪਾਣੀ ਖੜ੍ਹਾ ਸੀ। ਔਲੂ ਤੇ ਇੱਕ ਕਿੱਕਰ ਸੀ, ਜਿਸ ਉੱਤੇ ਕਈ ਬਈਆਂ ਦੇ ਆਲ੍ਹਣੇ ਲਟਕ ਰਹੇ ਸਨ। ਕੋਠੇ ਦੇ ਮਗਰ ਮੱਕੀਆਂ ਦੇ ਵਿੱਚੀਂ ਦੂਰ ਤੀਕ ਡੰਡੀ ਜਾਂਦੀ ਸੀ, ਜਿਸ ਵੱਲ ਹੱਥ ਕਰਕੇ ਦਿਆਲੋ ਨੇ ਦੱਸਿਆ, ਮੁੜੀਂ ਨਾ ਕਿਸੇ ਪਾਸੇ ਨੂੰ, ਸਿੱਧੀ ਹੀ ਤੁਰੀ ਜਾਈਂ। ਡੰਡੀ ਵੇਖ ਕੇ ਦਿਆਲੋ ਮੁੜ ਕੋਠੇ ਵਿੱਚ ਆ ਗਈ। ਸੀਤਾ ਵੀ ਮਗਰ ਆ ਗਈ। ਦੁਪਹਿਰੇ ਰੋਟੀ ਲਿਆਵਾਂ? ਦਿਆਲੋ ਨੇ ਡੋਲੂ ਚੱਕਦੀ ਨੇ ਪੁੱਛਿਆ। ਨਾ, ਸੀਤਾ ਨੇ ਸਿਰ ਮਾਰਿਆ। ਪਰ ਦੇਖੀਂ ਹਾੜੇ ਮੇਰੀ ਭੈਣ, ਕਦੇ ਇਹ ਨਾ ਸੂਹ ਲੱਗੇ ਵੀ ਮੈਂ ਤੈਨੂੰ ਇੱਥੋਂ ਕੱਢਤਾ, ਨਹੀਂ ਤਾਂ ਮੇਰੀ ਜਾਨ ਨਹੀਂ ਛੱਡਣੀ। ਬਾਹਰ ਐਵੇਂ ਜਿੰਦਰਾ ਲੱਗਿਆ ਰਹੂ, ਮੈਂ ਆਖੂੰ ਮੈਨੂੰ ਕੀ ਪਤਾ। ਦਿਆਲੋ ਨੇ ਵਿਚਾਰੀ ਜਿਹੀ ਹੋ ਕੇ ਕਿਹਾ। ਸੀਤਾ ਕੁਝ ਨਹੀਂ ਬੋਲੀ। ਇਉਂ ਕਰੀਂ, ਆਹ ਖੇਸ ਦੀ ਬੁੱਕਲ ਮਾਰ ਕੇ ਮੂੰਹ ਢੱਕ ਲਈਂ, ਕੋਈ ਪੁੱਛੇ ਤਾਂ ਆਖ ਦੀਂ, ਹੈ ਆਹੋ ਮੈਨੂੰ ਉੱਚੀ ਸੁਣਦਾ, ਆਹੋ ਉਹ ਮਗਰ ਆਉਂਦਾ, ਬਸ ਮੂੰਹ ਨਾ ਨੰਗਾ ਕਰੀਂ। ਦਿਆਲੋ ਕੰਨ ਤੇ ਹੱਥ ਧਰ ਕੇ ਬੋਲਿਆਂ ਵਾਂਗ ਬੋਲਦੀ ਉਸ ਨੂੰ ਸਮਝਾਉਂਦੀ ਰਹੀ। ਸੀਤਾ ਬੌਂਦਲੀ ਜਿਹੀ ਸਭ ਸੁਣਦੀ ਰਹੀ। ਰੋਟੀ ਮੈਂ ਦੇਈ ਜਾਊਂ, ਆਖਦੀ ਦਿਆਲੋ ਨੇ ਡੋਲੂ ਚੁੱਕਿਆ, ਮੁੜ ਸੀਤਾ ਵੱਲ ਝਾਕੀ ਤੇ ਕੋਠੇ ਤੋਂ ਬਾਹਰ ਨਿਕਲ ਕੇ ਬਾਰ ਭੇੜਿਆ ਤੇ ਉਸੇ ਤਰ੍ਹਾਂ ਜੰਦਰਾ ਮਾਰ ਕੇ ਕੁੰਜੀ ਗੀਝੇ ਵਿੱਚ ਪਾ ਲਈ। ਬੜੇ ਫਿਕਰਾਂ ਜਿਹਿਆਂ ਵਿੱਚ ਡੁੱਬੀ ਉਹ ਘਰ ਨੂੰ ਮੁੜੀ। ਘਰ ਆ ਕੇ ਵੀ ਉਸ ਦਾ ਕੋਈ ਕੰਮ ਕਰਨ ਨੂੰ ਚਿੱਤ ਨਾ ਕੀਤਾ। ਨਾ ਥਾਂ ਸੰਭਰਿਆ, ਨਾ ਭਾਂਡੇ ਮਾਂਜੇ, ਨਾ ਕਟਰੂਆਂ ਬਛਰੂਆਂ ਨੂੰ ਪਾਣੀ ਧਰਿਆ ਤੇ ਨਾ ਹੀ ਉਹ ਸਿਰ ਨਹਾਤੀ। ਜਕੋ ਤਕੋ ਕਰਦੀ ਨੇ ਕੋਠੀ ਵਿੱਚੋਂ ਸ਼ਰੇ ਸ਼ੇਰੇ ਦੀ ਅਫੀਮ ਦੀ ਡੱਬੀ ਕੱਢੀ ਤੇ ਇੱਕ ਮਾਵਾ ਮੂੰਹ 'ਚ ਸਿੱਟ ਲਿਆ। ਪੰਪ ਤੋਂ ਪਾਣੀ ਦੀ ਚੂਲੀ ਨਾਲ ਅੰਦਰ ਨਿਘਾਰ ਲਿਆ। ਅੱਗੇ ਵੀ ਜਦੋਂ ਕਦੇ ਉਸਦੇ ਹੱਡ ਪੈਰ ਟੁੱਟਦੇ, ਉਹ ਸ਼ੇਰੇ ਤੋਂ ਚੋਰੀਓਂ ਅਫੀਮ ਦਾ ਮਾਵਾ ਲੈ ਲੈਂਦੀ ਸੀ।
ਅੱਜ ਤਾਂ ਉਸ ਤੋਂ ਖੜ੍ਹੀ ਕਿਹੜਾ ਹੋਇਆ ਜਾਂਦਾ ਸੀ, ਜਾਣੀ ਸੌ ਕੋਹ ਤੁਰ ਕੇ ਆਈ ਐ। ਰੀਂ ਰੀਂ ਕਰਦੀ ਦੋ ਕੁ ਸਾਲ ਦੀ ਕੁੜੀ ਦੇ ਵੀ ਉਸਨੇ ਚਾਰ ਪੰਜ ਧੱਫੇ ਮਾਰ ਕੇ, "ਫੁੱਟੇ ਕਰਮਾਂ ਆਲੀਏ, ਤੈਂ ਮੇਰੇ ਹੀ ਜੰਮਣਾ ਸੀ, ਫਿਰ ਇਹੋ ਜਿਹੇ ਪਿਓ ਦੇ।" ਉਸਦੇ ਨਾਲ ਚੰਬੜਦੀ ਜਾ ਰਹੀ ਕੁੜੀ ਨੂੰ ਉਸਨੇ ਪਰ੍ਹਾਂ ਤੋੜ ਕੇ ਸੁੱਟਿਆ। "ਮਖਾਂ ਬਹੂ, ਸ਼ੇਰ ਸਿਉਂ ਕਿਤੇ ਗਿਆ?" ਉਹਨਾਂ ਦੇ ਸੀਰੀ ਬਚਨੇ ਦੀ ਮਾਂ ਭਾਗੋ ਨੇ ਸੋਟੀ ਨਾਲ ਟੋਹ-ਟੋਹ ਕੇ ਤੁਰੀ ਆਉਂਦੀ ਨੇ ਦਿਆਲੋ ਨੂੰ ਪੁੱਛਿਆ। "ਆਹੋ ਅੰਮਾ, ਵਿਹਲੇ ਬੰਦੇ ਨੇ ਹੋਰ ਕੀ ਕਰਨਾ? ਚੱਜ ਨਾਲ ਕੰਮ ਕਰੇ, ਰੱਬ ਕਮਾਈ 'ਚ ਬਰਕਤ ਪਾਵੇ, ਨਿੱਤ ਤਾਂ ਵਾਂਢੇ ਉੱਜੜਿਆ ਰਹਿੰਦਾ।" ਦਿਆਲੋ ਨੇ ਖਿਝ ਕੇ ਕਿਹਾ। "ਕੁੜੇ ਬਹੂ, ਮੈਨੂੰ ਤਾਂ ਦੋ ਕੁ ਰੁਪਈਏ ਚਾਹੀਦੇ ਸੀ, ਮੁੰਡਾ ਬਿਮਾਰ ਐ ਬਚਨੇ ਦਾ, ਕਈ ਦਿਨ ਹੋ ਗਏ ਤਾਪ ਚੜ੍ਹਦੇ ਨੂੰ।" ਭਾਗੋ ਨੇ ਤਰਲੇ ਵਾਂਗ ਕਿਹਾ। "ਰੁਪਈਏ ਅੰਮਾ ਤੂੰ ਲੈ ਜਾ।" ਦਿਆਲੋ ਨੇ ਸੋਚ ਕੇ ਕਿਹਾ, "ਮੈਂ ਕਿਸੇ ਤੇ ਤਰਸ ਕਰੂੰ, ਰੱਬ ਮੇਰੇ ਤੇ ਕਰੂ।" ਤੇ ਅੰਦਰੋਂ ਸੰਦੂਕ ਵਿੱਚੋਂ ਰੁਪਈਏ ਕੱਢ ਕੇ ਭਾਗੋ ਨੇ ਲਿਆ ਕੇ ਦਿੱਤੇ। "ਬੁੱਢ ਸੁਹਾਗਣ ਹੋਵੇਂ, ਸਾਈਂ ਜੀਵੇ, ਰੱਬ ਬੱਚਾ ਦੇਵੇ," ਆਖਦੀ ਭਾਗੋ ਸੋਟੀ ਨਾਲ ਰਾਹ ਟੋਹੁੰਦੀ ਮੁੜ ਗਈ। ਦਿਆਲੋ ਨੇ ਹਾਜ਼ਰੀ ਦੀਆਂ ਬਚੀਆਂ ਦੋ ਮਿੱਸੀਆਂ ਰੋਟੀਆਂ ਵਿੱਚ ਅੰਬ ਦੇ ਅਚਾਰ ਦੀ ਇੱਕ ਫਾੜੀ ਰੱਖ ਕੇ ਪੋਣੇ ਵਿੱਚ ਵਲ੍ਹੇਟੀਆਂ ਤੇ ਕੁੜੀ ਨੂੰ ਬੀਹੀ ਵਿੱਚ ਜੁਆਕਾਂ ਨਾਲ ਖੇਡ ਲਾ ਕੇ ਘਰ ਨੂੰ ਜਿੰਦਰਾ ਮਾਰ ਕੇ ਖੂਹ ਵੱਲ ਤੁਰ ਪਈ। ਨਾ ਜਾਣੇ ਅੱਜ ਕਿਉਂ ਉਸਦਾ ਸਾਹ ਚੜ੍ਹ-ਚੜ੍ਹ ਜਾਂਦਾ ਸੀ, ਜੀਅ ਘਬਰਾਉਂਦਾ ਜਿਹਾ ਸੀ। ਕਾਹਲੇ ਕਦਮੀਂ ਤੁਰਦੀ, ਅੱਗਾ ਪਿੱਛਾ ਦੇਖਦੀ ਉਹ ਖੂਹ ਉੱਤੇ ਉੱਪੜ ਗਈ। ਜਿੰਦਰਾ ਖੋਲ੍ਹ ਕੇ ਰੋਟੀਆਂ ਵਾਲਾ ਪੋਣਾ ਚੁੰਨੀ ਹੇਠੋਂ ਕੱਢ ਸੀਤਾ ਦੇ ਅੱਗੇ ਕਰਦੀ ਬੋਲੀ, "ਤੂੰ ਵਗ ਜੇਂਗੀ ਨਾ?" "ਹਾਂ," ਸੀਤਾ ਨੇ ਸਿਰ ਹਿਲਾਇਆ। "ਟੇਸਨ ਨੇੜੇ ਹੀ ਐ, ਦੋ ਕੁ ਕੋਹ ਤੇ, ਉੱਥੋਂ ਰੇਲ ਚੜ੍ਹ ਜੀਂ। ਭਲਕੇ ਤਾਂ ਉਸਨੇ ਆ ਜਾਣਾ, ਸਮਝੀ?" ਆਖ ਉਹ ਝੱਟ ਹੀ ਉੱਥੋਂ ਘਰ ਨੂੰ ਪਰਤ ਪਈ। ਰੋਟੀ ਉਸੇ ਤਰ੍ਹਾਂ ਪਈ ਰਹੀ। ਖਾਣ ਲਈ ਸੀਤਾ ਦਾ ਚਿੱਤ ਨਹੀਂ ਮੰਨਿਆ। ਸਾਰਾ ਦਿਨ ਉਹ ਸਾਹ ਸੱਤ ਮੁੱਕੇ ਮਰਿਆਂ ਵਾਂਗ ਕੋਠੇ ਵਿੱਚ ਪਈ ਰਹੀ। ਉਸਨੇ ਸੋਚਣ ਦੀ ਕੋਸ਼ਿਸ਼ ਕੀਤੀ, ਪਰ ਕੁਝ ਸਮਝ ਨਹੀਂ ਸੀ ਆ ਰਿਹਾ। ਹੇ ਰਾਮ, ਇਹ ਸਭ ਕੀ ਹੋ ਗਿਆ? ਨੀ ਬੇਬੇ, ਮੈਂ ਦਿਆਲ ਦੇ ਬਾਪੂ, ਬੂ ਮੈਂ ਮਰ ਗਈ, ਦਿਆਲ ਤਾਂ ਰੋਂਦਾ ਹੋਊ। ਮਨ ਵਿੱਚ ਨਾ ਉਹ ਕੀਹਦੇ-ਕੀਹਦੇ ਨਾਲ ਗੱਲਾਂ ਕਰਦੀ ਰਹੀ। ਪਹਾੜ ਜਿੱਡਾ ਦਿਨ ਛਿਪਣ ਵਿੱਚ ਕਿਹੜਾ ਆਉਂਦਾ ਸੀ, ਜਿਵੇਂ ਜੁਗੜੇ ਹੀ ਬੀਤ ਗਏ ਸਨ ਉਸ ਨੂੰ ਉਹ ਕੋਠੇ ਵਿੱਚ। ਤੀਜਾ ਦਿਨ ਸੀ ਅੱਜ ਘਰੋਂ ਆਈ ਨੂੰ, ਪਰ ਜਿਵੇਂ ਵਰ੍ਹੇ ਲੰਘ ਗਏ ਹੋਣ। ਪਹਿਲੇ ਦਿਨ ਜ਼ੈਲਦਾਰਾਂ ਦੇ ਕੋਠੇ ਵਿੱਚ ਨਹੀਂ, ਕੋਠੇ ਹੇਠਲੇ ਭੋਰੇ ਵਿੱਚ। ਸੋਚਦਿਆਂ ਜਿਵੇਂ ਉਸਦਾ ਅੰਗ-ਅੰਗ ਦੁਖਣ ਲੱਗ ਪਿਆ।
ਕਿੰਨਾ ਅੜੀ ਸੀ ਉਹ, ਕਿੰਨਾ ਚੀਖੀ, ਪਰ ਉੱਥੇ ਕਿਸੇ ਨੂੰ ਕੀ ਆਵਾਜ਼ ਸੁਣਨੀ ਸੀ। ਤੇ ਫਿਰ ਕਿੰਨਾ ਮਾਰਿਆ ਸੀ ਉਹਨਾਂ ਨੇ, ਤੇ ਮਾਰ-ਮਾਰ ਜਦੋਂ ਬੇਹੋਸ਼ ਹੋ ਗਈ ਸੀ ਤਦ ਹੀ ਕੁੱਤੇ, ਸੀਤਾ ਨੇ ਬਕਬਕਾ ਥੁੱਕ ਥੁੱਕਦਿਆਂ ਕਿਹਾ। ਉਸਨੇ ਅੱਖਾਂ ਉਘੇੜ ਕੇ ਦੇਖਿਆ, ਦਿਨ ਛਿਪ ਗਿਆ ਸੀ। ਹਨੇਰਾ ਉਤਰਦਾ ਆ ਰਿਹਾ ਸੀ। ਹੌਲੀ-ਹੌਲੀ ਉੱਠੀ, ਮੰਜੇ ਦੇ ਪਾਵੇ ਤੋਂ ਚੁੱਕ ਕੇ ਖੇਸੀ ਉੱਤੇ ਲੈ ਲਈ। ਕੰਬਦੇ ਹੱਥਾਂ ਨਾਲ ਬਾਰੀ ਦੀਆਂ ਸੀਖਾਂ ਨੂੰ ਫੜ ਕੇ ਧੱਕਿਆ। ਥੋੜ੍ਹੇ ਜਿਹੇ ਜ਼ੋਰ ਨਾਲ ਹੀ ਬਾਰੀ ਬਾਹਰ ਜਾ ਡਿੱਗੀ। ਖੜਕੇ ਨਾਲ ਸੀਤਾ ਤ੍ਰਹਿ ਗਈ। ਕੁਝ ਪਲ ਸਾਹ ਰੋਕੀ ਖੜ੍ਹੀ ਰਹੀ, ਫਿਰ ਅੱਗਾ ਪਿੱਛਾ ਤਕਾ ਕੇ ਕੋਡੀ ਹੋ ਕੇ ਬਾਰੀ ਵਿੱਚੋਂ ਬਾਹਰ ਨਿਕਲੀ। ਸਾਹਮਣੇ ਖੂਹ ਸੀ। ਇੱਕ ਮਨ ਕੀਤਾ ਖੂਹ ਵਿੱਚ ਛਾਲ ਮਾਰ ਦੇਵੇ। ਸਾਹਮਣਿਓਂ ਬਿੱਲੀ ਬਲੂੰਗੜੇ ਨੂੰ ਮੂੰਹ ਵਿੱਚ ਚੁੱਕੀ ਰਾਹ ਕੱਟ ਗਈ ਸੀ। ਸੀਤਾ ਦੇ ਖੋਹ ਪਈ, "ਵੇ ਤੂੰ ਕਿੱਥੇ ਐਂ ਦਿਆਲ?" ਉਸਨੇ ਭੁੱਬ ਮਾਰ ਕੇ ਕਿਹਾ ਤੇ ਡਰੀ ਸਹਿਮੀ ਡੰਡੀ ਉੱਤੇ ਤੁਰਨ ਲੱਗੀ। ਦਿਲ ਵਿੱਚ ਵਾਖਰੂ ਵਾਖਰੂ ਕਰਦੀ ਭੰਵੰਤਰੀ ਉਹ ਹਨੇਰੇ ਵਿੱਚ ਤੁਰਦੀ ਗਈ। ਪਿਛਾਂਹ ਰਹਿ ਗਏ ਪਿੰਡ ਵਿੱਚੋਂ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਆ ਰਹੀ ਸੀ। ਅੱਗਾ ਪਿੱਛਾ ਵੇਖ ਕੇ ਉਸਨੇ ਆਪਣੀ ਚੁੰਨੀ ਸਿਰ ਉੱਤੇ ਲਪੇਟ ਲਈ ਤੇ ਉੱਤੇ ਖੇਸੀ ਲੈ ਲਈ, ਤਾਂ ਜੋ ਵੇਖਣ ਵਾਲੇ ਨੂੰ ਲੱਗੇ ਕਿ ਪੱਗ ਐ, ਪਰ ਹੇਠਾਂ ਸਲਵਾਰ ਤੋਂ ਪਤਾ ਲੱਗ ਜੂ ਬਈ ਤੀਵੀਂ ਐ। ਸੋਚ ਉਸਨੇ ਆਪਣੀ ਪੱਗ ਬੰਨ੍ਹਣੀ ਫਜ਼ੂਲ ਜਾਪੀ ਤੇ ਖਿਝ ਕੇ ਮੁੜ ਚੁੰਨੀ ਲਾਹ ਲਈ। ਫਸਲਾਂ ਪਿਛਾਂਹ ਰਹਿੰਦੀਆਂ ਜਾ ਰਹੀਆਂ ਸਨ, ਅਗਾਂਹ ਤਾਂ ਕੱਲਰ ਸੀ, ਬੰਦਾ ਦੂਰੋਂ ਹੀ ਦਿਸ ਜਾਂਦਾ ਹੈ। ਸੋਚ ਉਸਨੇ ਲਾਟਾਂ ਵਾਲੀ ਨੂੰ ਯਾਦ ਕੀਤਾ, ਹੇ ਮਾਂ, ਮੇਰੀ ਰੱਖਿਆ ਕਰ, ਤੇਰਾ ਪ੍ਰਸ਼ਾਦ ਚੜ੍ਹਾਵਾਂ, ਰਾਹ 'ਚ ਕੋਈ ਨਾ ਟੱਕਰੇ। ਪਰ ਦੂਰ ਡੰਡੀ ਉੱਤੇ ਦੋ ਆਕਾਰ ਤੁਰੇ ਆ ਰਹੇ ਸਨ। ਉਸ ਦਾ ਸਾਹ ਫੁੱਲ ਗਿਆ, ਪੈਰ ਥੜਕਣ ਲੱਗੇ। ਜੀਅ ਕੀਤਾ ਪਿਛਾਂਹ ਨੂੰ ਭਿੱਜ ਜਾਵੇ, ਮੁੜ ਕੋਠੇ ਵਿੱਚ ਹੀ ਜਾ ਲੁਕੇ, ਪਰ ਦਿਲ ਵਿੱਚ ਦੇਵੀ ਮਾਂ ਨੂੰ ਧਿਆਉਂਦੀ ਉਹ ਤੁਰਦੀ ਗਈ। ਆਕਾਰ ਨੇੜੇ ਆ ਗਏ। ਇੱਕ ਆਦਮੀ ਸੀ ਤੇ ਇੱਕ ਤੀਵੀਂ। ਉਸ ਨੂੰ ਬਿਨਾਂ ਬੁਲਾਏ ਆਪਸ 'ਚ ਗੱਲਾਂ ਕਰਦੇ ਉਹ ਕੋਲੋਂ ਦੀ ਲੰਘ ਗਏ। ਉਸ ਦੀ ਜਾਨ ਵਿੱਚ ਜਾਨ ਆਈ। ਹੁਣ ਉਹ ਬਹੁਤੀ ਕਾਹਲੀ ਤੁਰਨ ਲੱਗੀ। ਡੰਡੀ ਡੰਡੀ ਤੁਰਦੀ ਉਹ ਸੜਕ ਆ ਚੜ੍ਹੀ। ਸੜਕ ਉਸ ਨੂੰ ਸਟੇਸ਼ਨ ਉੱਤੇ ਲੈ ਗਈ। ਕਾਫ਼ੀ ਰਾਤ ਹੋ ਚੁੱਕੀ ਸੀ। ਨਿੱਕਾ ਜਿਹਾ ਸਟੇਸ਼ਨ ਸੀ। ਸਟੇਸ਼ਨ ਉੱਤੇ ਬਾਹਲੀ ਭੀੜ ਨਹੀਂ ਸੀ। ਦੋ ਕੁ ਛਾਬੜੀਆਂ ਵਾਲੇ, ਦੋ ਕੁ ਕੁਲੀ ਤੇ ਚਾਰ ਕੁ ਸਵਾਰੀਆਂ। ਸੀਤਾ ਨੇ ਨਲਕੇ ਤੋਂ ਓਕ ਨਾਲ ਪਾਣੀ ਪੀਤਾ। ਚੁੰਨੀ ਨਾਲ ਮੂੰਹ ਪੂੰਝਦੀ ਨੇ, "ਵੇ ਵੀਰ, ਗੱਡੀ ਕਦੋਂ ਕੁ ਆਊਗੀ?" ਇੱਕ ਕੁਲੀ ਨੂੰ ਪੁੱਛਿਆ। "ਅੱਧੇ ਘੰਟੇ ਤੱਕ।" ਆਖ ਉਹ ਕੁਲੀ ਅਗਾਂਹ ਨਹੀਂ ਲੰਘਿਆ, ਪੈਰ ਜਿਹੇ ਮਲਦਾ ਉੱਥੇ ਹੀ ਖੜੋ ਗਿਆ।
ਵੇ ਵੀਰ, ਇਹ ਗੱਡੀ ਜਾਊਗੀ ਕਿੱਥੇ ਨੂੰ? ਹਰਿਦੁਆਰ ਮੇਲ ਐ, ਆਪਨੇ ਕਹਾਂ ਜਾਣਾ? ਸਵਾਲ 'ਤੇ ਸੀਤਾ ਝੇਪ ਜਿਹੀ ਗਈ। ਸਟੇਸ਼ਨ ਤੱਕ ਤਾਂ ਉਹ ਆ ਗਈ, ਪਰ ਉਸਨੇ ਇਹ ਨਹੀਂ ਸੋਚਿਆ ਕਿ ਉਸਨੇ ਅੱਗੇ ਕਿੱਥੇ ਜਾਣਾ ਹੈ। ਨਹੀਂ ਜਾਣਾ ਤੋ ਆਜ ਯਹੀਂ ਰਹੋ, ਕੁਲੀ ਨੇ ਆਪਣੀਆਂ ਜੇਬਾਂ 'ਚ ਹੱਥ ਪਾ ਕੇ ਪਾਨ ਛਣਕਾਉਂਦਿਆਂ ਖਚਰੀ ਜਿਹੀ ਹਾਸੀ ਹੱਸ ਕੇ ਕਿਹਾ। ਸੀਤਾ ਕੌੜ ਕੇ ਉਸ ਵੱਲ ਝਾਕੀ। ਆਪਨੇ ਕਹਾਂ ਜਾਣਾ ਹੈ? ਕੁਲੀ ਨੇ ਢੀਠਾਂ ਵਾਂਗ ਫਿਰ ਪੁੱਛਿਆ। ਤੂੰ ਕੀ ਗਾਹਾਂ ਵਗਦਾ ਹੋ? ਸੀਤਾ ਨੇ ਵਿੱਚੋਂ ਡਰ ਕੇ ਪਰ ਉੱਤੋਂ ਭਵਕ ਕੇ ਕਿਹਾ। ਕੁਲੀ ਉੱਥੋਂ ਥੋੜ੍ਹੀ ਦੂਰ ਜਾ ਕੇ ਸੀਤਾ ਵੱਲ ਝਾਕਦਾ ਬੀੜੀ ਪੀਣ ਲੱਗ ਪਿਆ। ਸੀਤਾ ਹੋਰ ਹੋਰ ਪਾਸੇ ਝਾਕਦੀ ਰਹੀ। ਫਿਰ ਬੈਂਚ ਤੋਂ ਉੱਠ ਕੇ ਪਰ੍ਹਾਂ ਭੁੰਜੇ ਬੈਠੀ ਇੱਕ ਜਨਾਨੀ ਸਵਾਰੀ ਕੋਲ ਜਾ ਖੜ੍ਹੀ, ਜਿਸ ਦੇ ਲਾਗੇ ਇੱਕ ਬਿਰਧ ਆਦਮੀ ਬੈਠਾ ਆਪਣੀ ਪੱਗ ਲਾਹ ਕੇ ਦੁਬਾਰਾ ਬੰਨ੍ਹ ਰਿਹਾ ਸੀ। ਘੰਟੀ ਵੱਜ ਗਈ, ਗੱਡੀ ਆ ਗਈ। ਉਸ ਜਨਾਨੀ ਸਵਾਰੀ ਨੇ ਆਪਣੀ ਗੰਢੜੀ ਪੋਟਲੀ ਸੰਭਾਲੀ ਤੇ ਬਿਰਧ ਆਦਮੀ ਨੂੰ ਉਸ ਦੀ ਸੋਟੀ ਫੜਾਈ। ਉਹ ਪਲੇਟਫਾਰਮ ਉੱਤੇ ਆ ਗਏ। ਮਗਰ-ਮਗਰ ਸੀਤਾ ਵੀ ਸੀ। ਜਿਸ ਡੱਬੇ ਵਿੱਚੋਂ ਉਹ ਚੜ੍ਹੇ, ਸੀਤਾ ਵੀ ਚੜ੍ਹ ਗਈ। ਉਹਨਾਂ ਦੇ ਕੋਲ ਹੀ ਬਾਰੀ ਦੇ ਲਾਗੇ ਬੈਠ ਗਈ। ਉਸੇ ਕੁਲੀ ਨੇ ਉਸ ਡੱਬੇ ਅੱਗੋਂ ਦੀ ਕਈ ਫੇਰੇ ਮਾਰੇ। ਗੱਡੀ ਨੇ ਵਿਸਲ ਦਿੱਤੀ ਤੇ ਤੁਰ ਪਈ। ਸੀਤਾ ਨੇ ਸ਼ੁਕਰ ਕੀਤਾ ਕਿ ਉਹ ਕੁਲੀ ਉੱਥੇ ਸਟੇਸ਼ਨ 'ਤੇ ਹੀ ਰਹਿ ਗਿਆ ਸੀ। ਉਸਨੇ ਆਲੇ-ਦੁਆਲੇ ਵੇਖਿਆ, ਸਾਹਮਣੀ ਸੀਟ ਉੱਤੇ ਇੱਕ ਔਰਤ ਬੱਚੇ ਨੂੰ ਲਈ ਸੁੱਤੀ ਪਈ ਸੀ ਤੇ ਉਸਦੇ ਪੈਰਾਂ ਕੋਲ ਇੱਕ ਬੁੱਢੀ ਸਮਾਨ 'ਤੇ ਹੱਥ ਰੱਖ ਊਂਘ ਰਹੀ ਸੀ। ਭੁੰਜੇ ਕਿਸੇ ਦੇ ਟਰੰਕ ਉੱਤੇ ਇੱਕ ਨੌਜਵਾਨ ਬੈਠਾ ਸਿਗਰਟ ਪੀ ਰਿਹਾ ਸੀ, ਭਾਵੇਂ ਗੱਡੀ 'ਚ ਸਿਗਰਟ ਪੀਣਾ ਮਨ੍ਹਾ ਹੀ ਹੁੰਦਾ ਹੈ। ਸਾਊ, ਕਿੱਥੇ ਜਾਣਾ ਹੈ? ਕੋਲ ਬੈਠੀ ਜਨਾਨੀ ਸਵਾਰੀ ਨੇ ਪੁੱਛਿਆ। ਸੀਤਾ ਭਵੰਤਰ ਜਿਹੀ ਗਈ। ਕਿੱਥੇ ਨੂੰ ਚੱਲਿਆ ਓ? ਮੈਂ ਮੈਂ ਤਾਂ ਨੇੜੇ ਹੀ ਜਾਣਾ ਹੈ, ਉਸਨੇ ਥਥਲਾ ਕੇ ਕਿਹਾ। ਅਸੀਂ ਤਾਂ ਭਾਈ ਦੂਰ ਜਾਣਾ ਹੈ, ਹਰਿਦੁਆਰ, ਕੁੰਭ ਨਹਾਉਣ ਚੱਲੇ ਆਂ। ਕੁੰਭ ਦੇ ਨਹਾਉਣ 'ਚ ਤਾਂ ਭਾਵੇਂ ਅਜੇ ਕਈ ਦਿਨ ਨੇ, ਪਰ ਪਹਿਲਾਂ ਜਾ ਕੇ ਕਿਸੇ ਡੇਰੇ 'ਚ ਥਾਂ ਲੈ ਲਾਂਗੇ, ਨਾਲੇ ਸਾਧੂ ਮਹਾਤਮਾ ਦੇ ਦਰਸ਼ਨ ਕਰ ਲਾਂਗੇ। ਨਾਲੇ ਮੈਂ ਕਿਹਾ ਬਾਪੂ ਜਿਉਂਦਾ ਜਿਉਂਦਾ ਕੁੰਭ ਤਾਂ ਇੱਕ ਹੋਰ ਨਵ੍ਹਾ ਜੂ। ਉਸ ਜਨਾਨੀ ਸਵਾਰੀ ਨੇ ਬੁੱਢੇ ਵੱਲ ਇਸ਼ਾਰਾ ਕਰਕੇ ਦੱਸਿਆ। ਸੀਤਾ ਸੋਚਦੀ ਰਹੀ। ਸਾਹਮਣੇ ਕਿਸੇ ਦੇ ਟਰੰਕ 'ਤੇ ਉਹ ਬੈਠਾ ਨੌਜਵਾਨ ਕਿੱਲੀ 'ਤੇ ਟੰਗੀ ਲਾਲ ਗੁਥੜੀ ਵੱਲ ਝਾਕਦਿਆਂ ਤੇ ਹੋਰ ਸਿਗਰਟ ਬਾਲ ਲਈ। ਕਿਸੇ ਦੇ ਫੁੱਲ ਲੈ ਕੇ ਚੱਲਿਆ ਵਿਚਾਰਾ। ਇਹਦੇ ਘਰੇ ਕੌਣ ਮਰ ਗਿਆ? ਸੀਤਾ ਨੇ ਮਨ ਹੀ ਮਨ ਸੋਚਿਆ ਤੇ ਬਾਰੀ ਵਿੱਚੋਂ ਬਾਹਰ ਝਾਕਣ ਲੱਗ ਪਈ।
ਸੁੰਨਸਾਨ ਰਾਤ ਵਿੱਚ ਦੀ ਗੱਡੀ ਲੰਘੀ ਜਾ ਰਹੀ ਸੀ। ਦੂਰ ਕਿਧਰੇ ਕਦੇ-ਕਦੇ ਕੋਈ ਦੀਵਾ ਜਗਦਾ ਦਿਸਦਾ ਸੀ। ਡੁੱਬ-ਡੁਬਾਈਆਂ ਅੱਖਾਂ ਨਾਲ ਉਸ ਨੇ ਦੂਰ ਘਰਾਂ ਵਿੱਚ ਜਗਦੇ ਦੀਵਿਆਂ ਵੱਲ ਵੇਖਿਆ ਤੇ ਹਉਕਾ ਭਰਿਆ। ਫਿਰ ਉਸ ਨੇ ਖੇਸੀ ਦਾ ਲੜ ਸੰਵਾਰ ਕੇ ਕੁੜਤੀ ਦਾ ਪਾਟਿਆ ਥਾਂ ਚੰਗੀ ਤਰ੍ਹਾਂ ਢਕਿਆ। ਫਿਰ ਏਦਾਂ ਈ ਇੱਧਰ-ਉੱਧਰ ਝਾਕਦਿਆਂ ਸੀਤਾ ਦੀ ਅੱਖ ਲੱਗ ਗਈ। ਸੁੱਤੀ-ਸੁੱਤੀ ਉਹ ਤ੍ਰਹਿ ਕੇ ਜਾਗੀ। ਬੜਾ ਮਾੜਾ ਸੁਪਨਾ ਆਇਆ, ਜਿਵੇਂ ਸਾਡੇ ਘਰ ਨੂੰ ਅੱਗ ਲੱਗ ਗਈ, ਸਾਰਾ ਟੱਬਰ ਅੰਦਰੇ ਘਿਰ ਗਿਆ। ਵਾਹਿਗੁਰੂ ਸੁੱਖ ਰੱਖੀਂ, ਹੇ ਲਾਟਾਂ ਵਾਲੀ ਮਾਂ, ਸਾਡੇ ਘਰ ਦੇ ਸਾਰੇ ਜੀਅ ਰਾਜ਼ੀ-ਖੁਸ਼ੀ ਹੋਣ, ਮੇਰੇ ਬੇਬੇ, ਬਾਪੂ, ਦਿਆਲ, ਦਿਆਲ ਦਾ ਬਾਈ ਨਾਥ। ਸੋਚਦੀ ਉਹ ਜਾਣੇ ਕਿੱਥੇ-ਕਿੱਥੇ ਭੌਂਦੀ ਰਹੀ ਤੇ ਨਾ ਜਾਣੇ ਕਦੋਂ ਫਿਰ ਉਹ ਸੌਂ ਗਈ। ਤੜਕੇ ਜਿਹੇ ਕਿਸੇ ਨੇ ਉਹਨੂੰ ਹਲੂਣ ਕੇ ਜਗਾਇਆ। ਉਹ ਡਰ ਕੇ ਉੱਠੀ। "ਟਿਕਟ!" ਬਾਬੂ ਨੇ ਉਸ ਅੱਗੇ ਹੱਥ ਕਰਕੇ ਕਿਹਾ। ਉਹ ਬੌਂਦਲੀ ਜਿਹੀ ਬਿਨਾਂ ਉੱਤਰ ਦਿੱਤੇ ਬਾਬੂ ਵੱਲ ਦੇਖਦੀ ਰਹੀ। ਬਾਬੂ ਨੇ ਸਮਝਿਆ ਅਜੇ ਇਸ ਦੀ ਨੀਂਦਰ ਨਹੀਂ ਉਤਰੀ। ਉਹ ਹੋਰ ਉੱਚੀ ਬੋਲਿਆ, "ਬੀਬੀ, ਟਿਕਟ ਵਿਖਾ।" ਸੀਤਾ ਦੇ ਜੀਅ ਨੂੰ ਡੋਬ ਪਿਆ। "ਟਿਕਟ? ਟਿਕਟ ਤਾਂ ਹੈ ਨਹੀਂ," ਉਸ ਤੋਂ ਆਖਿਆ ਗਿਆ ਤੇ ਭਵੰਤਰੀ ਬਾਬੂ ਵੱਲ ਝਾਕਦੀ ਰਹੀ। "ਕਿੱਥੇ ਜਾਣਾ?" ਬਾਬੂ ਨੇ ਗੁੱਸੇ ਨਾਲ ਪੁੱਛਿਆ। ਉਹ ਕੁਛ ਨਹੀਂ ਬੋਲੀ। "ਮੈਂ ਪੁੱਛਦਾਂ ਕਿੱਥੇ ਜਾਣਾ? ਆਈ ਕਿੱਥੋਂ ਏਂ? ਨਾਲੇ ਕੌਣ ਏਂ? ਤੇਰਾ ਸਮਾਨ ਕਿੱਥੇ ਐ?" ਬਾਬੂ ਪੁੱਛਦਾ ਗਿਆ। ਸੀਤਾ ਇੱਕੋ ਚੁੱਪ ਸੀ। "ਬੋਲਦੀ ਕਿਉਂ ਨਹੀਂ?" ਬਾਬੂ ਖਿਝ ਕੇ ਪਿਆ। ਹੋਰ ਸਵਾਰੀਆਂ ਵੀ ਸੀਤਾ ਵੱਲ ਝਾਕਣ ਲੱਗੀਆਂ। "ਅੱਛਾ ਦੇਖਦਾਂ," ਆਖ ਉਹ ਹੋਰ ਸਵਾਰੀਆਂ ਦੇ ਟਿਕਟ ਦੇਖਦਾ ਰਿਹਾ। ਸੀਤਾ ਬੌਂਦਲੀ ਉਸ ਵੱਲ ਝਾਕਦੀ ਰਹੀ। ਜਦੋਂ ਸਟੇਸ਼ਨ ਆਇਆ, ਬਾਬੂ ਮੁੜ ਸੀਤਾ ਦੇ ਕੋਲ ਪਹੁੰਚਿਆ। "ਉਤਰੋ ਨੀਚੇ।" ਸੀਤਾ ਬਹੁਤ ਡਰ ਗਈ। ਉਸਨੇ ਨਾਲ ਬੈਠੀ ਜਨਾਨੀ ਵੱਲ ਵੇਖਿਆ, ਪਰ ਆਪਣੀ ਥਾਂ ਤੋਂ ਨਾ ਉੱਠੀ। "ਮੈਂ कहता हूँ, उतरो नीचे। पुलिस ही पूछेगी कहाँ से आई हो और कहाँ जाना है आपको।" ਬਾਬੂ ਰੋਅਬ ਪਾਉਣ ਲਈ ਹੁਣ ਹਿੰਦੁਸਤਾਨੀ ਵਿੱਚ ਬੋਲਿਆ। "ਬਾਬੂ ਜੀ, ਮੈਂ ਤੇਰੇ ਪੈਰੀਂ ਪੈਂਦੀ ਆਂ," ਉਸਨੇ ਹੱਥ ਜੋੜ ਕੇ ਰੋਂਦੀ ਹੋਈ ਨੇ ਕਿਹਾ। ਸੀਤਾ ਬੌਂਦਲੀ ਹੋਈ ਉਸ ਵੱਲ ਝਾਕ ਰਹੀ ਸੀ। "ਜਲਦੀ ਉਤਰੋ, ਗਾੜੀ ਚਲਨੇ ਵਾਲੀ ਹੈ," ਉਸ ਨੂੰ ਮੋਢੇ ਤੋਂ ਹਲੂਣ ਕੇ ਬਾਬੂ ਨੇ ਧੱਕਾ ਮਾਰਨ ਵਾਂਗ ਕਿਹਾ। ਸੀਤਾ ਭਵੰਤਰੀ ਜਿਹੀ ਉੱਠੀ, ਆਲੇ-ਦੁਆਲੇ ਡੇਢਰੀਆਂ ਅੱਖਾਂ ਨਾਲ ਵੇਖਦੀ ਬਾਬੂ ਦੇ ਮਗਰ-ਮਗਰ ਤੁਰਦੀ ਗੱਡੀ ਤੋਂ ਹੇਠਾਂ ਉਤਰੀ। ਉਸ ਦੇ ਦੇਖਦਿਆਂ-ਦੇਖਦਿਆਂ ਗੱਡੀ ਤੁਰ ਗਈ।